ਤੇ ਭਾਈ ਸਾਹਿਬ ਨੂੰ ਗਲਤ, ਮੰਨ ਲਓ ਭਾਈ ਸਾਹਿਬ ਦੇ ਉਲਟੇ ਦੇ ਬਿਆਨ ਦਿੰਦਾ ਹੈ। 2027 ਚ ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਹਾਰਾਜ ਗੁਰੂ ਕਰੇ ਕਿਰਪਾ।
ਬਾਬਾ ਜੀ, ਕੀ ਕਹਿਣਾ ਚਾਹੋਗੇ ਮੈਡੀਕਲ? ਬਾਬਾ ਜੀ, ਮੈਡੀਕਲ ਕੀ ਕਹਿਣਾ ਚਾਹੋਗੇ ਬਾਬਾ ਜੀ?
ਮੈਡੀਕਲ ਠੀਕ।
ਭੁੱਖ ਹੜਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ।
ਬਸ ਠੀਕ ਹੈ, ਠੀਕ ਹੈ, ਸਾਰਾ ਕੁਝ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਨਹੀਂ, ਤੁਹਾਡੇ ਵੱਲੋਂ ਭੁੱਖ ਹੜਤਾਲ ਵੀ ਕੀਤੀ ਗਈ ਸੀ।
ਬਸ ਉਹ ਸਾਰਾ ਕੁਝ ਠੀਕ ਹੋ ਗਿਆ, ਚੜ੍ਹਦੀ ਕਲਾ, ਗੁਰੂ ਘਰ ਦੀ ਮੰਗ ਵੀ ਪੂਰੀ ਹੋ ਗਈ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਸ ਸਿੱਖ ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ, ਇਲਾਜ ਕਰਾਵੇ ਆਪਦਾ। ਧੰਨਵਾਦ।
ਜਿਹੜਾ ਜੇਲ੍ਹ ਵਾਲੇ ਡਾਕਟਰ ਸਾਹਿਬ ਨੇ ਲਿਖ ਕੇ ਦਿੱਤਾ ਯਾਰ ਆਪਣੇ ਚੈੱਕਅਪ ਵਾਸਤੇ, ਮੈਂ ਰੂਟੀਨ ਚੈੱਕਅਪ ਵਾਸਤੇ ਲੈ ਕੇ ਆਏ ਡਾਕਟਰ ਸਾਹਿਬ ਦੇ ਕਹਿਣ ਤੇ।
ਸਮੱਸਿਆ ਕੀ ਸੀ?
ਨਹੀਂ, ਸਮੱਸਿਆ ਡਾਕਟਰ ਸਾਹਿਬ ਨੇ ਲਿਖਿਆ ਕੋਈ ਦੰਦਾਂ ਦੁੰਦਾਂ ਦੀ ਪ੍ਰੋਬਲਮ ਤੇ ਕੋਈ ਬਲੱਡ ਦਾ ਸੀ, ਉਹ ਕਰਾ ਤੇ।
ਸਰ, ਨਾਮ ਕੀ ਹੈ ਇਹਨਾਂ ਦਾ?
ਵੱਜ ਗਏ, ਪ੍ਰਧਾਨ ਮੰਤਰੀ ਵੱਜ ਗਏ।
ਅੱਛਾ, ਇਹ ਉਹੀ ਨੇ ਜਿਹੜੇ ਡਿਬਰੂਗੜ੍ਹ ਤੋਂ ਸ਼ਿਫਟ ਕੀਤੇ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਡਾਕਟਰਾਂ ਵੱਲੋਂ ਕੋਈ ਅੱਗੇ ਮੈਡੀਕਲ ਦਾ ਕਿਹਾ ਹੋਵੇ?
ਨਹੀਂ, ਪਤਾ ਲੱਗੂ ਇਹ ਤਾਂ ਟੈਸਟ, ਹਾਂ, ਰਿਪੋਰਟ ਆਉਣਗੀ ਨਾ, ਫਿਰ ਪਤਾ ਲੱਗ ਜੂਗਾ।
ਠੀਕ ਹੈ।
ਕੋਈ ਚੈਕਿੰਗ ਹੀ ਕਰਾਈ ਹੈ?
ਚੈੱਕ ਰੂਟੀਨ ਵਾਲਾ।
ਦੰਦਾਂ ਦੀ ਸਮੱਸਿਆ?
ਸਮੱਸਿਆ ਬਸ ਰੂਟੀਨ ਦੀ ਚੈਕਿੰਗ, ਚੈੱਕਅਪ ਸਾਰੇ ਬੋਡੀ ਦਾ।
ਠੀਕ ਹੈ, thank you.
Thank you.